ਤਗਾ ਇਲਾਕੇ ਵਿੱਚ ਆਏ ਦਿਨ ਹੀ ਵਧ ਰਹੀਆਂ ਲੁੱਟਖੋਹਾਂ ਅਤੇ ਚੋਰੀਆਂ ਵਾਰਦਾਤਾਂ ਨਾਲ ਇਲਾਕਾ ਵਾਸੀ ਖਾਸੇ ਪਰੇਸ਼ਾਨ ਹਨ ਜਦਕਿ ਪੁਲਿਸ ਵੀ ਇਹਨਾਂ ਵਾਰਦਾਤਾਂ ਨੂੰ ਨਾਥਕਾਉਣ ਵਿੱਚ ਅਸਫਲ ਸਾਬਤ ਹੋ ਰਹੀ ਹੈ ਇਸ ਦੀ ਤਾਜ਼ਾ ਮਿਸਾਲ ਉਸ ਸਮੇਂ ਦੇਖਣ ਨੂੰ ਮਿਲੀ 14 ਮੋਟਰਸਾਈਕਲਸ ਭਾਰਤ ਨੂੰ ਲੁੱਟੇਰੀਆਂ ਨੇ ਦਿਨ ਚੜ੍ਹਦੇ ਹੀ ਇੱਕ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਦਰਅਸਲ ਪਰਵਾਸੀ ਭਾਰਤੀ ਨਿਰਮਲ ਸਿੰਘ ਸੰਘੇੜਾ ਜਦੋਂ ਓਰਜਾਨਾ ਦੀ ਤਰ੍ਹਾਂ ਸਵੇਰੇ 7 ਵਜੇ ਘਰੋਂ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਵਿਖੇ ਮੱਥਾ ਟੇਕਣ ਲਈ ਜਾ ਰਿਹਾ ਸੀ ਤਾਂ ਜਾਂਜਕਰ ਪੱਤੀ ਦੁਨੀਆ ਮਨਸੂਰ ਨਜ਼ਦੀਕ ਪਹਿਲਾਂ ਤੋਂ ਹੀ ਮਜੂਦ ਮੋਟਰਸਾਈਕਲਸ ਫਾਰਥੇ ਲੁਟੇਰੀਆ ਨੇ ਲੁੱਟਖੋ ਦੀ ਇੰਡੀਆ ਨਾਲ ਉਹਨਾਂ ਤੇ ਹਮਲਾ ਕਰ ਦਿੱਤਾ ਇਸ ਦੌਰਾਨ ਜਿੱਥੇ ਲੁਟੇਰੀਆ ਨੇ ਨਿਰਮਲ ਸਿੰਘ ਸੰਘੇੜਾ ਤੇ ਦਾਤਰ ਨਾਲ ਹਮਲਾ ਕਰਕੇ ਜ਼ਖਮੀ ਕੀਤਾ ਉੱਥੇ ਹੀ ਉਹਨਾਂ ਨੇ ਹੱਥ ਵਿੱਚ ਭਾਈ ਸੋਨੇ ਦੀ ਮੰਦੀ ਅਤੇ ਸੋਨੇ ਦਾ ਕੜਾ ਲੈ ਕੇ ਫਰਾਰ ਹੋ ਗਏ ਇਸ ਦੌਰਾਨ ਪੀੜਤ ਵਿਅਕਤੀ ਨੇ ਪੁਲਿਸ ਪ੍ਰਸ਼ਾਸਨ પાસે ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਜਿੱਥੇ ਵਾਰਦਾਤ ਸੰਬੰਧੀ ਜਾਣਕਾਰੀ ਹਾਸਲ ਕੀਤੀ ਉੱਥੇ ਹੀ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਨਜ਼ਦੀਕ ਲੱਗੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਉਹਨਾਂ ਕਹਿ ਆ ਕਿ ਜਲਦੀ ਹੀ ਲੁਟੇਰੇ ਇਸ ਲਾਖਾ ਪਿੱਛੇ ਹੋਣਗੇ ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਕੀ ਕਦਮ ਚੁੱਕਦੀ ਹੈ ਬਿਲਗਾ ਤੋਂ ਰਾਜਕਮਾਰ ਨੰਗਲ ਦੀ ਰਿਪੋਰਟ ਜੀ ਨਹੀਂ ਮੈਂ ਗੁਰਦੁਆਰੇ ਨੂੰ ਜਾਂਦਾ ਸੀ ਉਹ ਗੱਡੀ ਦੇ ਵਿੱਚ ਸਰਾ ਦੇ ਲਾਗੇ ਤਤ ਨੇ ਜਣੇ ਖੜੇ ਸੀ ਪਹਿਲਾਂ ਮੋਟਰਸਾਈਕਲ ਤੇ ਮੇਰੇ ਲਾਗੇ ਗਿਆ ਤਾਂ ਮੈਨੂੰ ਤੇ ਨਹੀਂ ਪਹ ਪੈ ਗਏ ਫੇ ਤੇ ਉਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹਦੇ ਕੋਈ ਹੈਗੇ ਕੜਾ ਪਾਇਆ ਮੁੰਦੀ ਪਾਈ ਏ ਇੱਕ ਕਹਿੰਦਾ ਕੜਾ ਲਾ ਤੂੰ ਦੂਆ ਕਹਿੰਦਾ ਮੁੰਦੀ ਲਾ ਤਾਂ ਮੈਂ ਉਹ ਜਾਂਦੇ ਹੁਣ ਗੁਰਦੁਆਰੇ ਤੇ ਰੋਜ਼ ਮੈਂ ਗੁਰਦੁਆਰੀ ਜਾਂਦਾ ਹਾਂ ਕਿੰਨਾ ਕੁ ਟਾਈਮ ਸੀਗਾ ਜੀ 7:00 ਵਜੇ 5 ਮਿੰਟ ਤੇ 7:00 ਵਜੇ ਤੋਂ ਨਿਕਲੇ ਆ 5 ਮਿੰਟਾਂ ਦੇ ਵਿੱਚ ਮੈਂ ਉੱਥੇ ਚਲੇ ਗਿਆ ਕਿੰਨੇ ਬੰਦੇ ਸੀ ਜੀ ਉਹ ਤੇਨ ਬੰਦੇ ਸੀ ਪਹਿਲੇ ਖੜੇ ਸੀ ਉਹ ਬੰਦੇ ਪਹਿਲੇ ਹੀ ਖੜੇ ਸੀ ਮੋਟਰਸਾਈਕਲ ਤੇ ਇੱਕ ਬਹਿ ਜਾਂਦਾ ਸੀ ਕਿਸੇ ਘਵਣਾ ਕੋਲ ਉਹਨਾਂ ਕੋਲ ਦਾਤ ਸੀਗਾ ਇੱਕ ਤੇਲ ਦੀ ਬੋਤਲ ਸੀ ਉਹ ਤੇਲ ਮੇਰੇ ਲਾਗੇ ਤੇਲ ਦੀ ਬੋਤਲ ਲਾ ਕੇ ਖੋਲਣ ਲੱਪੇ ਤਾਂ ਮੈਂ ਗਿਆ ਵੀ ਉਹ ਮਾਰਿਆ ਤਾਂ ਨੇ ਮਾਰੇ ਦੋ ਦਾਤ ਦੋ ਦਾਤੇ ਚਲਾਤੇ ਮਾਰੇ ਦੋ ਇੱਥੇ ਮਾਰੇ ਮੋਢੇ ਤੇ ਪੁੱਠੇ ਮਾਰੇ ਉਹਦਾ ਜੋ ਇੱਕ ਕਹਿੰਦਾ ਵੀ ਜੇ ਨਹੀਂ ਲੋਂਦਾ ਤਾਂ ਸਿੱਧਾ ਮਾਰਦਾ ਤੇ ਦੇ ਤਾਂ ਮੈਂ ਜਿੱਥੇ ਰੌਲਾ ਪਾਇਆ ਕੋਈ ਆਇਆ ਨਹੀਂ ਜਿੱਥੇ ਰੌਲਾ ਪਾਇਆ ਉੱਥੇ ਕੋਣ ਗਵਣਨ ਦਾ ਮੈਂ ਕਿਹਾ ਉਹਨਾਂ ਨੂੰ ਮੈਂ ਕਿਹਾ ਮਾਰੋ ਨਾ ਮਾਰੋ ਨਾ ਮੈਲਾ ਦੇ ਨਾ ਪੈਲਾ ਦੇ ਨਾ ਪਰ ਨੇ ਉਹ ਤਾਂ ਇਦਾਂ ਪੈ ਗਿਆ ਮੈਨੂੰ ਅੰਦਾਜ਼ਾ ਕਿੰਨਾ ਸੀ ਸੋਨਾ ਜੀ ਤੁਹਾਡੇ ਹਿਸਾਬ ਨਾਲ ਵੈਸੇ ਪ੍ਰਧਾਨ ਨੇ ਉਹਨਾਂ ਕੜਾ ਤਾਂ ਮੁੰਡੀ ਸੀ ਦੋਈ ਪਰ ਇਤੀ ਪੁਲਸ ਨੂੰ ਫੇ ਉਹ ਪੰਗ ਪੰਗ ਦੇ ਜੋਸ਼ੀ ਆ ਗਿਆ ਤਾਂ ਤੇ ਇੱਕ ਦੋ ਮੁੰਡੇ ਹੋਰ ਆ ਗਏ ਸੀ ਉਹਨੇ ਫੇ ਟੈਲੀਫੋਨ ਕੀਤਾ اے بل پولیس آ گئی اوتے او ਨੱਠ گئے ਸੀ ਪਹਿਲਾਂ ਹੀ ਉਹ ਤਾਂ ਉਹਦੇ ਹੀ ਦੌੜ ਗਏ ਉਹ ਤਾਂ ਇਧਰ ਨੂੰ ਆ ਗਏ ਗਲੀ ਵਾਲ ਨੂੰ ਇਧਰ ਨੂੰ ਮੈਨੂੰ ਬਜ਼ਾਰ ਨੂੰ ਨੇ ਗਏ ਹੁਣ ਉਹ ਇਧਰ ਬਾਹਰ ਨਿਕਲੇ ਹੋਣੇ ਆ ਫਿਰ ਨਹੀਂ ਵਾਲ ਨੂੰ ਬੂੰਬਨੇ ਸੀ ਜਾਂ ਨਹੀਂ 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 ਮੂੰਹ ਨਹੀਂ ਸੀ ਬੰਦੇ ਜੇ ਬੰਦੇ ਸਾਹਮਣੇ ਵਾਲੇ ਤੁਸੀਂ ਪਛਾਣ ਸਕਦੇ ਹੋ ਜੀ ਜੀ ਨੰਬਰ ਦੇਖਿਆ ਨਾ ਨਾ ਮੈਂ ਕਿਥੇ ਮੈਨੂੰ ਤਾਂ ਪਤਾ ਨਹੀਂ ਲੱਗਣ ਤੇ ਮੇਰੇ ਤਾਂ ਸੌਰਤਈ ਹੋਣੀ ਜਦ ਮੈਂ ਅੱਧਾ ਕਦਾ ਗਈ ਬਿਮਾਰ ਸੀ ਤਾਂ ਉਹ ਪੈਗਾ ਮੈਨੂੰ ਦੋਹਾਂ ਪਾਸੇ ਤੋਂ ਦੋ ਮੈਂ ਦੋ ਇੱਕ ਨੇ ਇੱਕ ਬਾਹਰਲੇ ਇੱਕ ਨੇ ਬਾਹਰਲੇ ਤੇ ਹੋਏ ਕਹਿੰਦਾ ਮੈਂ ਕਹਿੰਦਾ ਮੁੰਦੀ ਨਹੀਂ ਲੈਂਦੀ ਮੁੰਦੀ ਕਹਿੰਦਾ ਨਹੀਂ ਲੈਂਦੀ ਤਾਂ ਬੂੰਗਲੀ ਵੱਢਦੇ ਕਹਿੰਦਾ ਜਿਹੜੇ ਗੋਡੇ ਸੱਟ ਮਾਰੀ ਟੱਕ ਜਿਆਦਾ ਤਾਂ ਨਹੀਂ ਹੈਗਾ ਜੀ ਟੱਕ ਥੋੜਾ ਹੀ ਹੈ ਬਾਹਰ ਨਹੀਂ ਹੈਗਾ ਪੱਜ ਗਏ ਦੋ ਮਾਰੇ ਦੋ ਦਾ ਤਾਂ ਇੱਥੇ ਤੇ ਇਹ ਕਾਨੂੰਚੀ ਜਿਹੜੇ ਐਕਸਲਰੇਟਰ ਕੋ ਹੋਈਆ ਉਹਦੇ ਬਾਰੇ ਤੇ ਉਹ ਜਾਣਕਾਰੀ ਹਸਵੀਰੇ ਸਾਨੂੰ ਕੇਐਮਸੀ ਸਾਹਿਬ ਦਾ ਫੋਨ ਆਇਆ ਸੀ ਕਿ ਇੱਕ ਬਜ਼ੁਰਗ ਨਿਰਮਲ ਸਿੰਘ ਜਿਹੜੇ ਹੈਗੇ ਨੇ ਐਨਆਰਆਈ ਹੈਗੇ ਨੇ ਤੇ ਉਹ ਗੁਰਦੁਆਰਾ ਸਾਹਿਬ ਜਾ ਰਹੇ ਸੀ ਪ੍ਰੈਦਲ ਮੱਥਾ ਟੇਕਣ ਤੇ ਕੋਈ ਮੋਟਰਸਾਈਕਲ ਸਵਾਰਾਂ ਨੇ ਉਹਨਾਂ ਨੂੰ ਰੋਕ ਕੇ ਤੇ ਉਹਨਾਂ ਕੋਲੋਂ ਜਿਹੜੇ ਹੈ ਉਹਨਾਂ ਦੀ ਹੱਥ ਚ ਪਾਇਆ ਸੋਨੇ ਦਾ ਕੜਾ ਤੇ ਗੁੰਦੀ ਉਤਾਰ ਲਈ ਸੀ ਤੇ ਅਸੀਂ ਇਹ ਸੂਚਨਾ ਮਿਲਨ ਤੇ ਤੁਰੰਤ ਮੌਕੇ ਤੇ ਪਹੁੰਚੇ ਸੀ ਤੇ ਇਹ ਜਿਹੜੀ ਕਾਫੀ ਸੰਗਣੀ ਬਸ ਹੋ ਗਈ ਆ ਉੱਥੇ ਉਸਟਮ ਜਿਹੜੀਆਂ ਦੁਕਾਨਾਂ ਬੰਦ ਸੀ ਤੇ ਅਸੀਂ ਉਹ ਜਿਹੜੀਆਂ ਦੁਕਾਨਾਂ ਤੇ ਲੱਗੇ ਕੈਮਰੇ ਬਾਜ ਰਹੇ ਆ ਤੇ ਕੋ ਸਮ ਕੁਸ ਰਾਗ ਲੱਗੇ ਨੇ ਸੀਸੀ ਫੁਟੇਜ ਰਹੀ ਤੇ ਉਹਨਾਂ ਨੂੰ ਅਸੀਂ ਬੈਕਵਰਡ ਤੇ ਫਾਰਵਰਡ ਲਿੰਕ ਕੱਢ ਕੇ ਤੇ ਇਹਨੂੰ ਟ੍ਰੇਸ ਕਰ ਰਹੇ ਹਾਂ ਜੀ ਉਹ ਕਹਿੰਦੇ ਕਿੰਨੇ ਬੰਦੇ ਸੀ ਜਿਹੜੇ ਨੇ ਸੱਪ ਲੱਗੀ ਵਸਤੇ ਜਾਦਾ ਨਾ ਤੇ ਉਹ ਜਿਹੜੇ ਸਾਡੇ ਕੋਲ ਹੁਣ ਸੀਸੀ ਫੁਟੇਜ ਆਈ ਹੈ ਉਹਦੇ ਚ ਤਿੰਨ ਮੋਟਰਸਾਈਕਲ ਸਵਾਰ ਹੈਗੇ ਨੇ ਤੇ ਅਸੀਂ ਇਹਨਾਂ ਨੂੰ ਟ੍ਰੇਸ ਕਰ ਰਹੇ ਹਾਂ ਜੀ ਬਹੁਤ ਜਲਦੀ ਆਪਾਂ ਇਹਨੂੰ ਟ੍ਰੇਸ ਕਰਕੇ ਜਿਹੜਾ ਦੋਸ਼ੀਆਂ ਨੂੰ ਬੰਦ ਕਰਾਂਗੇ ਜੀ